ਮੈਂ ਤਾਂ ਜਿੱਦਣ ਦਾ ਦੇਖਦਾ, ਮੈਂ ਤਾਂ ਕੋਈ ਅਜੇ ਤੱਕ ਵਿਧਾਇਕ ਦੇਖਿਆ ਨਹੀਂ ਇੱਥੇ।
ਸੀਐਮ ਤਾਂ ਕਹਿੰਦੇ ਮੈਂ ਤਾਂ ਆਪਣਾ ਹੈਲੀਕਾਪਟਰ ਵੀ ਛੱਡਤਾ।
ਨਹੀਂ ਨਹੀਂ, ਸੀਐਮ ਹੈਲੀਕਾਪਟਰ ਛੱਡਾ, ਉਹ ਤੇ ਕਿਹੜਾ ਹੈਲੀਕਾਪਟਰ ਲੋਕਾਂ ਚੜ੍ਹਨਾ ਹੈ ਕਿ ਲੋਕਾਂ ਨੂੰ ਉਡਾਉਣਾ ਹੁੰਦਾ ਹੈ? ਸੀਐਮ ਤਾਂ ਪਿਆ ਮੰਜੇ ਤੇ ਉੱਥੇ ਬੋਤਲ ਲਵਾ ਕੇ, ਪਬਲਿਕ ਡੁੱਬ ਰਹੀ ਹੈ। ਗੁਰਦਾਸਪੁਰ, ਅੰਮ੍ਰਿਤਸਰ ਦੇ ਲਾਗੇ ਲਾਗੇ ਬਾਰਡਰ ਦਾ ਏਰੀਆ ਹੈ ਜਿਹੜਾ, ਇੱਧਰ ਸੁਲਤਾਨਪੁਰ ਲੋਧੀ ਦਾ ਏਰੀਆ ਸਾਰਾ ਖਤਮ ਹੋ ਚੁੱਕਿਆ ਵਾ। ਉਹਨਾਂ ਦੇ ਹਾਲਾਤ ਜਿਹੜੇ ਸੁਲਤਾਨਪੁਰ ਲੋਧੀ ਨੇ ਅੱਜ ਤੋਂ 5-10 ਸਾਲ ਪਿੱਛੇ ਚਲੇ ਗਏ ਨੇ।
ਕਿਹਾ ਗਿਆ ਕਿ ਜਿਵੇਂ ਉੜਤਾ ਪੰਜਾਬ, ਇੱਥੇ ਚਿੱਟਾ ਬਹੁਤ, ਨਸ਼ਿਆਂ ਦਾ ਬਹੁਤ ਚੱਲ ਰਿਹਾ ਹੈ। ਲੋਕ ਕਹਿ ਰਹੇ ਕਿ ਇਹ ਅੱਜ ਕੱਲ੍ਹ ਦੀ ਜਵਾਨੀ ਸ਼ੋਸ਼ੇਬਾਜ਼ੀਆਂ 'ਚ, ਬਟ ਅੱਜ ਤੁਸੀਂ ਵੇਖ ਸਕਦੇ ਹੋ ਜਾ ਕੇ ਉੱਧਰ ਅਜਨਾਲੇ ਵਾਲੇ ਪਾਸੇ, ਜਿੱਥੇ ਇੰਨਾ ਪਾਣੀ, ਰਾਵੀ ਦਾ ਦਰਿਆ ਇੰਨਾ ਚੜ੍ਹਿਆ ਹੋਇਆ ਹੈ, ਤੇ ਉਹਦੇ ਕਰਕੇ ਹੁਣ ਪੰਜਾਬ ਦੀ ਜਵਾਨੀ ਹੈ ਜਿਹੜੀ ਉੱਥੇ ਜਾ ਕੇ ਸੰਸਥਾਵਾਂ ਨਾਲ ਰਲ ਕੇ ਤੇ ਕੰਮ ਕਰ ਰਹੀ ਹੈ। ਉੱਥੇ ਜਾ ਕੇ ਲੋਕਾਂ ਦਾ ਹਰੇਕ ਚੀਜ਼ ਪਹੁੰਚਾ ਰਹੀ ਹੈ ਜਿਹੜੀ ਉਹਨਾਂ ਲੋੜਵੰਦ ਹੈ, ਚਾਰਾ ਹੋ ਗਿਆ, ਕੁਛ ਵੀ ਜੋ ਉਹਨਾਂ ਦੀ ਅਸੈਂਸ਼ੀਅਲਸ ਜਿਹੜੀਆਂ ਹੈਗੀਆਂ ਨੇ।
ਅਜੇ ਤਾਂ ਬੰਨ ਤੋਂ ਕਾਫੀ 100-150 ਫੁੱਟ ਦੂਰ ਹੈਗਾ ਦਰਿਆ, ਬਟ ਇੱਥੇ ਦਰਿਆ ਨੇ ਥੋੜਾ ਖੋਰਾ ਪਾਇਆ ਹੈਗਾ ਤੇ ਜਿਹੜਾ ਵੀ ਆਪਾਂ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਦੀ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਪਿੰਡ ਦੇ ਜਿੰਨੇ ਵੀ ਨੌਜਵਾਨ ਨੇ, ਸਾਰੇ ਅੱਗੇ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ। ਵੈਸੇ ਪੰਜਾਬ ਦੀ ਜਵਾਨੀ ਨੂੰ ਉੜਤਾ ਪੰਜਾਬ ਦਾ ਟੈਗ ਦਿੱਤਾ ਜਾਂਦਾ, ਪਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਕਿ ਵੱਧ ਚੜ੍ਹ ਕੇ। ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਹੈ, ਕਹਿੰਦੇ ਸਾਡੇ ਵਿਧਾਇਕ ਹੋ ਗਏ ਜਾਂ ਮੰਤਰੀ ਹੋ ਗਏ, ਉਹ ਗਰਾਊਂਡ ਜ਼ੀਰੋ ਤੇ ਮੌਜੂਦ ਨੇ, ਤਾਂ ਕੀ ਕਹੋ?
ਵਿਧਾਇਕ ਵਾਲੀ ਗੱਲ ਹੁੰਦੀ, ਵਿਧਾਇਕ ਨੂੰ ਤਾਂ ਡੀਸੀ ਸਾਹਿਬ ਨੇ 3 ਮਹੀਨੇ ਪਹਿਲਾਂ ਆਰਡਰ ਦਿੱਤਾ ਵੀ ਇੱਥੋਂ ਲੈ ਕੇ ਰਜਾਪੁਰ ਦੇ ਅਗਲੇ ਪਾਸੇ ਤੱਕ ਪੱਕੀ ਸੜਕ ਜਿਹੜੀ, ਇਹਦੇ ਉੱਤੇ ਮਿੱਟੀ ਪਾ ਕੇ ਦੁਬਾਰੇ ਬਣਾਓ। ਅਸੀਂ ਤਾਂ ਦੇਖਿਆ ਇੱਕ ਵਾਰੀ, ਮੈਂ ਤਾਂ ਜਿੱਦਣ ਦਾ ਦੇਖਦਾ, ਮੈਂ ਤਾਂ ਕੋਈ ਅਜੇ ਤੱਕ ਵਿਧਾਇਕ ਦੇਖਿਆ ਨਹੀਂ ਇੱਥੇ।
ਸੀਐਮ ਤਾਂ ਕਹਿੰਦੇ ਮੈਂ ਤਾਂ ਆਪਣਾ ਹੈਲੀਕਾਪਟਰ ਵੀ ਛੱਡਤਾ।
ਨਹੀਂ ਨਹੀਂ, ਸੀਐਮ ਹੈਲੀਕਾਪਟਰ ਛੱਡਾ, ਉਹ ਤੇ ਕਿਹੜਾ ਹੈਲੀਕਾਪਟਰ ਲੋਕਾਂ ਚੜ੍ਹਨਾ ਹੈ ਕਿ ਲੋਕਾਂ ਨੂੰ ਉਡਾਉਣਾ ਹੁੰਦਾ ਹੈ? ਕੋਈ ਮੈਂ ਨਹੀਂ ਚਲਾ ਸਕਦਾ, ਕੋਈ ਮੇਰਾ ਭਰਾ ਨਹੀਂ ਕੋਈ ਚਲਾ ਸਕਦਾ, ਕੋਈ ਉਹਨੂੰ ਚਲਾ ਥੋੜ੍ਹਾ ਸਕਦੇ ਅਸੀਂ। ਉੱਥੇ ਤਾਂ ਪਬਲਿਕ ਦਾ ਸਹਿਯੋਗ ਨਾਲ ਚੱਲ ਰਿਹਾ ਕੰਮ, ਜਾਂ ਸੰਸਥਾ ਆ ਰਹੀਆਂ ਨੇ। ਜੇ ਹੁਣ ਸੀਐਮ ਤਾਂ ਪਿਆ ਮੰਜੇ ਤੇ ਉੱਥੇ ਲਵਾ ਕੇ, ਪਬਲਿਕ ਡੁੱਬ ਰਹੀ ਹੈ।
ਪ੍ਰਧਾਨ ਮੰਤਰੀ ਮੋਦੀ ਵੀ ਆ ਰਹੇ ਨੇ ਪਰਸੋਂ।
ਨਹੀਂ, ਮੋਦੀ ਆ ਰਿਹਾ, ਮੋਦੀ ਨੇ ਕਿਹੜਾ ਇੱਥੇ ਜਹਾਜ਼ ਛੱਡ ਦੇਣਾ? ਉਹਨੇ ਵੀ ਇੱਥੇ ਜਾ ਕੇ ਕਹੇ ਮੈਂ ਜਹਾਜ਼ ਛੱਡ ਦੇਣਾ। ਗੱਲ ਹੈ ਵੀ ਜੇ ਪਬਲਿਕ ਤੋਂ ਇੰਨਾ ਇਹ ਸੋਚਦੇ ਤੇ ਪਬਲਿਕ ਨਾ ਹੁੰਦਾ ਨਾ। ਇਹ ਉਦੋਂ ਤੋਂ ਸ਼ੁਰੂ ਤੋਂ ਪਾਣੀ ਥੋੜ੍ਹਾ ਥੋੜ੍ਹਾ ਛੱਡੀ ਜਾਂਦੇ, ਕਈ ਨਾ ਸੁਕਾ ਦਿੰਦੇ ਨੇ, ਕਈ ਨੇ ਇੱਕਦਮ ਚੜ੍ਹਾ ਦਿੰਦੇ ਨੇ, ਜਾਂ ਤੇ ਉਦੋਂ ਦਾ ਲਗਾਤਾਰ ਪਾਣੀ ਨੂੰ ਰਿਲੀਜ਼ ਕਰੀ ਰੱਖਦੇ, ਚੱਲੀ ਜਾਣਾ ਸੀ। ਠੀਕ ਹੈ।
ਆਪਣੇ ਬਾਰਡਰ ਏਰੀਏ ਤੇ ਇੰਨਾ ਨੁਕਸਾਨ ਹੋ ਗਿਆ, ਤਸਵੀਰਾਂ ਵੀ ਦੇਖੀਆਂ ਨਹੀਂ ਜਾਂਦੀਆਂ, ਤਾਂ ਲੱਗਦਾ ਇੱਧਰ
ਤਾਂ ਖਤਮ ਹੋ ਚੁੱਕੇ ਨੇ, ਉਹ ਤਾਂ ਕਈ ਸਾਲ ਹੀ ਉੱਠਣੇ ਕੋਈ ਨਹੀਂ ਹੈ। ਗੁਰਦਾਸਪੁਰ, ਅੰਮ੍ਰਿਤਸਰ ਦੇ ਲਾਗੇ ਲਾਗੇ ਬਾਰਡਰ ਦਾ ਏਰੀਆ ਹੈ ਜਿਹੜਾ, ਇੱਧਰ ਸੁਲਤਾਨਪੁਰ ਲੋਧੀ ਦਾ ਏਰੀਆ ਸਾਰਾ ਖਤਮ ਹੋ ਚੁੱਕਿਆ ਵਾ। ਉਹਨਾਂ ਦੇ ਹਾਲਾਤ ਜਿਹੜੇ ਸੁਲਤਾਨਪੁਰ ਲੋਧੀ ਨੇ ਅੱਜ ਤੋਂ 5-10 ਸਾਲ ਪਿੱਛੇ ਚਲੇ ਗਏ ਨੇ।
ਤਾਂ ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਪੰਜਾਬ ਦੀ ਜਵਾਨੀ ਨੂੰ ਅਕਸਰ ਟੈਗ ਦਿੱਤਾ ਜਾਂਦਾ ਉੜਤਾ ਪੰਜਾਬ ਵਾਲਾ, ਹਨਾ, ਪਰ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਨੌਜਵਾਨ ਜਿਹੜੇ ਕਿ ਸਭ ਤੋਂ ਵੱਧ ਚੜ੍ਹ ਕੇ ਹੈ ਤਾਂ ਉਹ ਹੈਲਪ ਕਰ ਰਹੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਅੱਛੀ ਗੱਲ ਹੈ ਜੀ। ਪੰਜਾਬ ਨੂੰ ਹਮੇਸ਼ਾ ਹੀ ਕਿਹਾ ਗਿਆ ਕਿ ਜਿਵੇਂ ਉੜਤਾ ਪੰਜਾਬ, ਇੱਥੇ ਚਿੱਟਾ ਬਹੁਤ, ਨਸ਼ਿਆਂ ਦਾ ਬਹੁਤ ਚੱਲ ਰਿਹਾ ਹੈ। ਲੋਕ ਕਹਿ ਰਹੇ ਕਿ ਇਹ ਅੱਜ ਕੱਲ੍ਹ ਦੀ ਜਵਾਨੀ ਸ਼ੋਸ਼ੇਬਾਜ਼ੀਆਂ 'ਚ, ਬਟ ਅੱਜ ਤੁਸੀਂ ਵੇਖ ਸਕਦੇ ਹੋ ਜਾ ਕੇ ਉੱਧਰ ਅਜਨਾਲੇ ਵਾਲੇ ਪਾਸੇ, ਜਿੱਥੇ ਇੰਨਾ ਪਾਣੀ, ਰਾਵੀ ਦਾ ਦਰਿਆ ਇੰਨਾ ਚੜ੍ਹਿਆ ਹੋਇਆ ਹੈ, ਤੇ ਉਹਦੇ ਕਰਕੇ ਹੁਣ ਪੰਜਾਬ ਦੀ ਜਵਾਨੀ ਹੈ ਜਿਹੜੀ ਉੱਥੇ ਜਾ ਕੇ ਸੰਸਥਾਵਾਂ ਨਾਲ ਰਲ ਕੇ ਤੇ ਕੰਮ ਕਰ ਰਹੀ ਹੈ। ਉੱਥੇ ਜਾ ਕੇ ਲੋਕਾਂ ਦਾ ਹਰੇਕ ਚੀਜ਼ ਪਹੁੰਚਾ ਰਹੀ ਹੈ ਜਿਹੜੀ ਉਹਨਾਂ ਲੋੜਵੰਦ ਹੈ, ਚਾਰਾ ਹੋ ਗਿਆ, ਕੁਛ ਵੀ ਜੋ ਉਹਨਾਂ ਦੀ ਅਸੈਂਸ਼ੀਅਲਸ ਜਿਹੜੀਆਂ ਹੈਗੀਆਂ ਨੇ।
ਤਾਂ ਬਾਕੀ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਘਰੇ ਬੈਠੇ ਨੇ?
ਬਾਕੀ ਨੌਜਵਾਨਾਂ ਨੂੰ ਇਹ ਅਪੀਲ ਹੈ ਜੀ ਕਿ ਜਿਵੇਂ ਹੁਣ ਪੰਜਾਬ ਤੇ ਔਖੀ ਘੜੀ ਹੈ ਤੇ ਹੁਣ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਸਾਰੇ ਹੁਣ ਇੱਥੇ ਆ ਕੇ ਪਹੁੰਚਣ, ਇੱਕ ਦੂਜੇ ਦੇ ਹੱਥ ਵਟਾਓ ਕਿ ਇਹ ਪੰਜਾਬ ਤਾਂ ਹੁਣ ਆਪਣੇ ਇੱਕ ਆਪਾਂ ਸਾਰੇ ਪੰਜਾਬੀ ਹਾਂ। ਹੁਣ ਜਿਵੇਂ ਮੈਂ ਵੇਖਿਆ ਹੈ, ਕਈ ਸੋਚਦੇ ਨੇ ਕਿ ਸਾਡੇ ਕਿਹੜਾ ਇੱਥੇ ਆਉਣਾ ਹੈ ਪਾਣੀ, ਅਸੀਂ ਕਾਹਤੋਂ ਜਾਈਏ, ਬਟ ਪਾਣੀ ਤਾਂ ਪੰਜਾਬ ਤਾਂ ਆਪਾਂ ਇੱਕੋ ਹੀ ਹੈ, ਆਪਾਂ ਸਾਰੇ ਪੰਜਾਬੀ ਹਾਂ। ਸੋ ਰਲ ਮਿਲ ਕੇ ਕੰਮ ਕਰੀਏ ਸੋ that ਸਾਡਾ ਪੰਜਾਬ ਜੋ ਆਪਣੇ ਬਚਾਅ ਹੋ ਸਕੇ ਕਿਸੇ ਵੀ ਤਰੀਕੇ ਨਾਲ।
ਸੋ ਲੁਧਿਆਣਾ ਵਿਖੇ ਸਤਲੁਜ ਦਰਿਆ ਨੇ ਆਪਣਾ ਕਹਿਰ ਦਿਖਾਉਣਾ ਜਿਹੜਾ ਸ਼ੁਰੂ ਕਰ ਦਿੱਤਾ। ਸਾਡੇ ਨਾਲ ਐਸਡੀਐਮ ਮੈਡਮ ਮੌਜੂਦ ਨੇ, ਉਹਨਾਂ ਦੇ ਨਾਲ ਗਰਾਊਂਡ ਜ਼ੀਰੋ ਤੇ ਮੌਜੂਦ ਨੇ, ਉਹਨਾਂ ਦੇ ਨਾਲ ਹਾਲਾਤਾਂ ਬਾਰੇ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ। ਮੈਮ, ਕੀ ਕਹਿਣਾ ਚਾਹੋਗੇ ਹਾਲਾਤਾਂ ਬਾਰੇ?
ਦੇਖੋ, ਇਹ ਲਾਡੋਵਾਲ ਸੀਡ ਫਾਰਮ ਦੇ ਲਾਗੇ ਚਾੜ ਔਰ ਭੋਲੇਵਾਲ ਜਦੀਦ ਪਿੰਡ ਦੇ ਲਾਗੇ ਇਹ ਬੰਨ ਹੈਗਾ ਜਿਹੜਾ, ਇੱਥੇ ਹਜੇ ਤਾਂ ਬੰਨ ਤੋਂ ਕਾਫੀ 100-150 ਫੁੱਟ ਦੂਰ ਹੈਗਾ ਦਰਿਆ, ਬਟ ਇੱਥੇ ਦਰਿਆ ਨੇ ਥੋੜਾ ਖੋਰਾ ਪਾਇਆ ਹੈਗਾ ਤੇ ਜਿਹੜਾ ਵੀ ਆਪਾਂ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੇ ਜਿਹੜੇ ਹੈਗੇ ਪਿੰਡ ਦੇ ਸਰਪੰਚ, ਪਿੰਡ ਦੇ ਜਿੰਨੇ ਵੀ ਲੋਕ ਇੱਥੇ ਸਹਿਯੋਗ ਕਰ ਰਹੇ ਨੇ, ਫੋਰੈਸਟ ਡਿਪਾਰਟਮੈਂਟ ਤੋਂ ਹੈਗੇ ਨੇ, ਇਰੀਗੇਸ਼ਨ ਡਿਪਾਰਟਮੈਂਟ ਤੋਂ, BDO office ਤੋਂ ਲੇਬਰ ਵੀ ਲੱਗੀ ਹੋਈ ਆ, ਸਾਡੇ ਤਹਿਸੀਲਦਾਰਸ ਵੀ ਇੱਥੇ ਮੌਜੂਦ ਨੇ। ਸੁਬਾਹ ਦੇ ਯਤਨ ਕਰ ਰਹੇ ਨੇ ਕਿ ਇਹਨੂੰ ਘੱਟ ਤੋਂ ਘੱਟ ਜਿਹੜਾ ਹੈਗਾ ਖੋਰਾ ਲੱਗੇ ਤੇ ਸੈਂਡ ਬੈਗ ਔਰ ਕ੍ਰੇਟ ਬਣਾ ਕੇ ਉਹਨਾਂ ਨੇ ਲਗਾਤੇ ਹੈਗੇ।
ਮੈਮ, ਪ੍ਰਸ਼ਾਸਨ ਦੇ ਵੱਲੋਂ ਕਿੱਦਾਂ ਦੀ ਹੈਲਪ ਕੀਤੀ ਜਾ ਰਹੀ ਹੈ?
ਪ੍ਰਸ਼ਾਸਨ ਵੱਲੋਂ ਜੋ ਵੀ ਇੱਥੇ ਮਦਦ ਮੁਹੱਈਆ ਕਰਾਈ ਜਾ ਸਕਦੀ ਹੈ, ਚਾਹੇ ਉਹ ਸੈਂਡ ਬੈਗ ਜਿਹੜੇ ਹੈਗੇ ਉਹ ਭਰੇ ਜਾ ਰਹੇ ਨੇ, ਚਾਹੇ ਉਹ ਜਿਹੜੀ ਲੇਬਰ ਹੈਗੀ ਆ ਜੇ ਉਹ ਮੁਹੱਈਆ ਕਰਾਣੀ ਹੈ ਉਹ ਹੋ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਥੇ ਥੋੜਾ ਕਰਾਊਡ ਕੰਟਰੋਲ ਵੀ ਕੀਤਾ ਜਾਂਦਾ ਹੈ ਤਾਂ ਕਿ ਜੋ ਅਸਲ 'ਚ ਲੋਕ ਕੰਮ ਕਰ ਰਹੇ ਨੇ ਉਹਨਾਂ ਦੇ ਕੰਮ ਦੇ ਵਿੱਚ ਕੋਈ ਰੁਕਾਵਟ ਨਾ ਆਵੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਮੈਮ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਜੇ ਤੁਸੀਂ ਵਾਕਈ ਇੱਥੇ ਸਹਿਯੋਗ ਲਈ ਆ ਰਹੇ ਹੋ ਤਾਂ ਜੀ ਸਦਕੇ ਤੁਸੀਂ ਆਓ, ਬਟ ਇਹ ਆ ਕੇ ਕੰਮ ਦੇ ਵਿੱਚ ਜਿਹੜੇ ਇੰਨੇ ਸਾਰੇ ਬਾਹਰ ਤੱਕ ਗੱਡੀਆਂ ਲੱਗ ਜਾਂਦੀਆਂ ਨੇ ਜਾਂ ਵਹੀਕਲ ਔਰ ਲੋਕ ਆ ਕੇ ਇੱਥੇ ਮੌਜੂਦ ਹੋ ਜਾਂਦੇ ਨੇ, ਤਾਂ ਉਹਦੇ ਨਾਲ ਸਾਡੇ ਕੰਮ ਦੇ ਵਿੱਚ ਅੜਚਨ ਹੋ ਸਕਦੀ ਹੈ। ਤੁਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ, ਸਾਡੇ ਲਈ ਉਹੀ ਬਹੁਤ ਵੱਡੀ ਗੱਲ ਹੈ।
ਹੁਣ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਬਣਿਆ ਹੋਇਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਬਤ?
ਦੇਖੋ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਹੋਈ ਹੈ ਉਹ ਦੇਖ ਕੇ ਹਰ ਕਿਸੇ ਨੂੰ ਲੱਗਦਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਉਸ ਤਰ੍ਹਾਂ ਨਾ ਹੋ ਜਾਏ। ਫਿਲਹਾਲ DC ਸਾਹਿਬ ਦੀ ਕਮਾਂਡ ਦੇ ਅੰਦਰ ਸਾਰੀਆਂ ਟੀਮਾਂ ਬੜੀਆਂ ਮੁਸ਼ਤੈਦ ਨੇ, ਸਾਰੇ ਪੁਆਇੰਟਸ ਤੇ ਲੱਗੀਆਂ ਹੋਈਆਂ ਔਰ ਅਸੀਂ ਹਰ ਥਾਂ ਤੇ ਜਿੱਥੇ ਵੀ ਕਿਤੇ ਖੋਰਾ ਲੱਗਦਾ ਉਹਨੂੰ ਕਾਬੂ ਪਾਉਣ ਦਾ ਕੋਸ਼ਿਸ਼ ਕੀਤੀ ਹੈ। ਬਾਕੀ ਪਿੱਛੋਂ ਵੀ ਜਿਹੜਾ ਵਹਾਅ ਹੈਗਾ ਉਹ ਘੱਟ ਹੋਇਆ ਹੈ, ਪਹਿਲਾਂ ਜਿਹੜਾ ਜ਼ਿਆਦਾ ਪਾਣੀ ਛੱਡਿਆ ਸੀਗਾ ਉਹ ਘੱਟ ਹੋਇਆ, ਉਹਦੇ ਨਾਲ ਵੀ ਹੋ ਸਕਦਾ ਹੈ ਕਿ ਅੱਗੇ ਵਾਲੇ ਦਿਨ ਸਾਡੇ ਜਿਹੜੇ ਹੈਗੇ ਆ ਉਹ ਆਸਾਨੀ ਦੇ ਰਹਿਣ, ਪਰ ਅਸੀਂ ਫਿਰ ਵੀ ਬਿਲਕੁਲ ਸਤਰਕ ਹੈਗੇ ਆ।
ਸੋ ਲੁਧਿਆਣਾ ਦੇ ਵਿੱਚ ਸਤਲੁਜ ਦਰਿਆ ਉਫਾਨ ਤੇ ਹੈ, ਤਾਂ ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਨੇ, ਤਾਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਨੂੰ? ਤੁਹਾਡੇ ਵੱਲੋਂ ਲਗਾਤਾਰ ਜਿਹੜੀ ਕਿ ਇੱਥੇ ਬੰਨ੍ਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪਿੰਡ ਵਾਸੀ ਵੀ ਇਕੱਠੇ ਹੋਏ ਨੇ, ਕਿਵੇਂ ਦੇਖਦੇ ਹੋ?
ਇੱਥੇ ਡਰ ਦਾ ਮਾਹੌਲ ਬਹੁਤ ਪੈਦਾ ਹੋਇਆ ਹੈ ਤੇ ਸਾਰੀ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਜਿੰਨਾ ਵੀ ਹੈ ਮਤਲਬ ਸਾਰੇ ਆ ਰਹੇ ਲੋਕ ਟਰੈਕਟਰ ਟਰਾਲੀਆਂ ਲੈ ਕੇ ਆਪਣੇ ਪਿੰਡ ਦੇ ਵਿੱਚੋਂ ਆਏ, ਅਨਾਊਂਸਮੈਂਟ ਕਰਾਈ ਸੀਗੀ ਜੀ। ਸਾਰਾ ਸਹਿਯੋਗ ਮਿਲ ਰਿਹਾ ਜੀ, ਪੁਲਿਸ ਪ੍ਰਸ਼ਾਸਨ ਦਾ ਵੀ ਮਿਲ ਰਿਹਾ ਜੀ, ਸਭ ਜਿੰਨੇ ਵੀ ਅਫਸਰ ਆ ਰਹੇ ਆ ਜੀ ਸਾਡੀ ਦੇਖਭਾਲ ਕਰ ਰਹੇ, ਜੋ ਵੀ ਗੱਟੇ ਚਾਹੀਦੇ ਆ ਹਰ ਇੱਕ ਚੀਜ਼ ਸਾਨੂੰ ਸਹੂਲਤ ਮਿਲ ਰਹੀ ਹੈ ਜੀ। ਹਾਂਜੀ, ਤੇ ਲੋਕ ਆਪਣੇ ਦੂਰ ਦੂਰ ਤੋਂ ਆ ਰਹੇ ਆ, ਲਾਗੇ ਬੰਨਿਓ ਜਿਹੜੇ ਵੀ ਸੇਵਾ ਤੇ ਵੀ ਚਾਹ ਪਾਣੀ ਦੀ ਵੀ ਸੇਵਾ ਲੈ ਕੇ ਆ ਰਹੇ ਨੇ ਜੀ।
ਹਾਂਜੀ।
ਸਰਕਾਰ ਦੀ ਗੱਲ ਕੀਤੀ ਜਾਵੇ, ਸਰਕਾਰ ਕਹਿੰਦੀ ਸਾਡੇ ਜਿੰਨੇ ਵੀ ਮੰਤਰੀ ਵਿਧਾਇਕ ਗਰਾਊਂਡ ਜ਼ੀਰੋ ਤੇ ਮੌਜੂਦਾ ਹਾਲਾਤ ਦੇਖ ਰਹੇ ਨੇ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਹੈਲਪ ਪਹੁੰਚ ਰਹੀ ਹੈ?
ਹਾਂਜੀ, ਹੈਲਪ ਪਹੁੰਚ ਰਹੀ ਹੈ ਜੀ। ਜਿੱਦਾਂ ਸੈਕਟਰੀ ਸਾਹਿਬ ਸਾਡੇ ਕੋਲ ਹੀ ਖੜੇ ਆ, ਗੱਟਿਆਂ ਦੀ ਜਿੱਦਾਂ ਗੱਟੇ ਵੀ ਆ ਰਹੇ, ਗੱਟੇ ਵੀ ਕਾਫੀ ਪਏ ਆ, ਮਿੱਟੀ ਵੀ ਆ ਰਹੀ ਹੈ ਜੀ, ਤੇ ਸਾਰੀ ਸੰਗਤਾਂ ਨਾਲ ਲੱਗੀਆਂ ਖੜੀਆਂ ਨੇ ਜਿੰਨੇ ਵੀ ਲੋਕ ਹੈਗੇ ਆ। ਤੇ ਚਲੋ ਕੋਈ ਹੈਗੇ ਆ ਵਿੱਚ ਅਨਸਰ ਲੋਕ ਵੀ ਜਿੱਦਾਂ ਨਹੀਂ ਮਤਲਬ ਕਿ ਕਰ ਰਹੇ ਜਾਂ ਕੰਮਕਾਰ, ਉਹਨਾਂ ਨੂੰ ਚਾਹੀਦਾ ਵੀ ਜਿਹੜੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਵੀ ਕੰਮ ਕਰਨ ਦੇਣ, ਵੀ ਅੱਗੇ ਅੱਗੇ ਜਾ ਕੇ ਨਾ ਖੜਨ ਦਰਿਆ ਤੇ। ਹਾਂਜੀ, ਇਹਦੇ ਨਾਲ ਨੁਕਸਾਨ ਹੁੰਦਾ ਜੀ।
ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਪਿੰਡ ਦੇ ਜਿੰਨੇ ਵੀ ਨੌਜਵਾਨ ਨੇ ਸਾਰੇ ਅੱਗੇ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ। ਵੈਸੇ ਪੰਜਾਬ ਦੀ ਜਵਾਨੀ ਨੂੰ ਉੜਤਾ ਪੰਜਾਬ ਦਾ ਟੈਗ ਦਿੱਤਾ ਜਾਂਦਾ, ਪਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਕਿ ਵੱਧ ਚੜ੍ਹ ਕੇ ਲੱਗੇ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਮੌਜੂਦਾ ਹਾਲਾਤ ਜਿਹੜੇ ਕਿ ਦਿਖਾ ਰਿਹਾ ਪਿੰਡ ਵਾਸੀਆਂ ਦੇ ਵੱਲੋਂ ਮਿੱਟੀ ਦੇ ਗੱਟੇ ਜਿਹੜੇ ਕਿ ਲਏ ਜਾ ਰਹੇ ਨੇ। ਤਾਂ ਸਰਪੰਚ ਸਾਹਿਬ ਨਾਲ ਇੱਕ ਵਾਰੀ ਦੁਬਾਰਾ ਗੱਲ ਕਰ ਲੈਂਦੇ ਹਾਂ। ਹਾਂਜੀ,
ਅਸੀਂ ਨਾਲ ਆਪ ਮੌਜੂਦਾ ਲੱਗੇ ਖੜੇ ਆ ਜੀ ਸਵੇਰ ਤੋਂ। ਅਸੀਂ ਆਪ ਗੱਟੇ ਚੱਕ ਰਹੇ ਹਾਂ, ਸਿਰ ਖੁਦ ਗੱਟੇ ਭਰ ਰਹੇ ਹਾਂ, ਬੇਲਚਿਆਂ ਦੇ ਨਾਲ ਮਿੱਟੀਆਂ ਦੇ ਗੱਟੇ ਭਰ ਰਹੇ ਹਾਂ ਜੀ। ਸਾਰਾ ਕੰਮ ਨਾਲ ਆਪ ਕਰ ਰਹੇ ਹਾਂ, ਗੱਟੇ ਲੈ ਕੇ ਜਾ ਰਹੇ ਹਾਂ, ਵਿੱਚ ਸਟੱਡਾਂ ਦੇ ਸੱਟ ਰਹੇ ਹਾਂ ਜੀ। ਹਾਂਜੀ।
ਜੇ ਇੱਥੇ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਪਿੰਡਾਂ ਨੂੰ ਅਲਰਟ ਜਾਰੀ ਕੀਤਾ ਹੋਇਆ?
ਇਹ ਜੇ ਇੱਥੋਂ ਦਾ ਗੱਲ ਕੀਤੀ ਜਾਵੇ ਤੇ ਕਾਫੀ ਪਿੰਡ ਇਹਦੇ ਵਿੱਚ ਆਉਂਦੇ ਆ। ਭੋਲੇਵਾਲ ਜਦੀਦ ਦੇ ਵਿੱਚ ਖਹਿਰਾ ਬੇਟ ਹੋ ਗਿਆ, ਜਿੱਦਾਂ ਆਪਣਾ ਬਾੜੇ ਵਾਲਾ ਹੋ ਗਿਆ, ਚਾੜਾਂ ਹੋ ਗਿਆ, ਰੱਜੋਵਾਲ ਹੋ ਗਿਆ, ਕੁਤਬੇਵਾਲ ਹੋ ਗਿਆ। ਇਹ ਸਾਰੇ ਜੇ ਇਹ ਬੰਨ ਇਹਨੂੰ ਕੁਛ ਹੁੰਦਾ ਬੰਨ ਨੂੰ ਤਾਂ ਸਾਰੇ ਪਾਣੀ ਦੀ ਲਪੇਟ 'ਚ ਆ ਜਾਣਗੇ। ਤਾਂ ਵੱਧ ਚੜ੍ਹ ਕੇ ਅਸੀਂ ਇਹਨੇ ਵੀ ਸਾਰੇ ਜਿੰਨੇ ਵੀ ਵੀਰ ਹੈਗੇ ਆ ਇੱਥੇ ਪਹੁੰਚੋ ਤੇ ਸਹਿਯੋਗ ਦਿਓ ਸਾਡਾ ਜੀ, ਆਪਾਂ ਰਲ ਮਿਲ ਕੇ ਇਹਨੂੰ ਬੰਨ ਸਕੀਏ ਬੰਨ।
ਸੈਂਟਰ ਦੇ ਕ੍ਰਿਸ਼ੀ ਮੰਤਰੀ ਵੀ ਇੱਥੇ ਦੌਰਾ ਕਰਕੇ ਗਏ ਸੀ ਉਧਰ ਬਾਰਡਰ ਏਰੀਆ ਸਾਈਡ, ਠੀਕ ਹੈ। ਤੁਹਾਨੂੰ ਪ੍ਰਧਾਨ ਮੰਤਰੀ ਮੋਦੀ ਵੀ ਆ ਰਹੇ ਨੇ ਪਰਸੋਂ ਤੱਕ, ਕਿਵੇਂ ਦੇਖਦੇ ਹੋ ਤੁਸੀਂ? ਹਾਲੇ ਤੱਕ ਵੈਸੇ ਐਲਾਨ ਕੋਈ ਨਹੀਂ ਕੀਤਾ ਗਿਆ ਉਹਨਾਂ ਵੱਲੋਂ ਕਿ ਕਿੰਨੀ ਕੁ ਰਾਸ਼ੀ ਦਿੱਤੀ ਜਾਵੇਗੀ, ਹਾਂ ਪਰ ਦੌਰਾ ਜ਼ਰੂਰ ਹੈ ਪ੍ਰਧਾਨ ਮੰਤਰੀ ਦਾ।
ਹਾਂਜੀ, ਬਿਲਕੁਲ ਜੀ, ਅਜੇ ਤੱਕ ਆਏ ਨਹੀਂ, ਲੇਕਿਨ ਜੇ ਆ ਜਾਂਦੇ ਆ ਬਹੁਤ ਵਧੀਆ ਗੱਲ ਆ, ਆਉਣਾ ਚਾਹੀਦਾ ਜ਼ਰੂਰ ਇੱਥੇ ਤੇ ਆ ਕੇ ਇੱਥੇ ਸਾਰ ਲੈਣੀ ਚਾਹੀਦੀ ਆ, ਲੋਕਾਂ ਦਾ ਪਤਾ ਕਰਨਾ ਚਾਹੀਦਾ ਵੀ ਕੀ ਇੱਥੇ ਕਿੱਦਾਂ ਦਾ ਮਾਹੌਲ ਹੈ ਜੀ, ਉਹਨੂੰ ਸਹੀ ਕਰੀਏ ਆਪਾਂ ਰਲ ਮਿਲ ਕੇ ਜੀ।
ਦੇਖ ਸਕਦੇ ਹੋ ਤਸਵੀਰਾਂ ਰਾਹੀਂ ਮੌਜੂਦਾ ਹਾਲਾਤ ਤੁਹਾਨੂੰ ਦਿਖਾ ਰਹੇ ਨੌਜਵਾਨਾਂ ਦੇ ਵੱਲੋਂ ਕਿੱਦਾਂ ਵੱਧ ਚੜ੍ਹ ਕੇ ਜਿਹੜਾ ਕਿ ਮਦਦ ਕੀਤੀ ਜਾ ਰਹੀ ਹੈ। ਤਾਂ ਬੋਰੀਆਂ ਤੇ ਬੋਰੀਆਂ ਜਿਹੜੀ ਕਿ ਲੈ ਕੇ ਆਈਆਂ ਜਾ ਰਹੀਆਂ ਨੇ। ਤਾਂ ਦੇਖ ਸਕਦੇ ਹੋ ਮੌਜੂਦਾ ਹਾਲਾਤ ਜਿਹੜੇ ਕਿ ਕਾਫੀ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਜ਼ਰੂਰ ਦੇਖਿਆ ਜਾ ਰਿਹਾ ਹੈ। ਸੋ ਸਾਡੇ ਨਾਲ ਕੁਝ ਹੋਰ ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕਿਵੇਂ ਦੇਖਦੇ ਹੋ?
ਲੰਬੜਦਾਰ ਨੇ ਜੀ ਜਰਨੈਲ ਸਿੰਘ, ਪਿੰਡ ਰਜਾਪੁਰ ਸਾਹਿਬ।
ਕਿਵੇਂ ਦੇਖਦੇ ਹੋ ਹਾਲਾਤਾਂ ਨੂੰ, ਪਿੰਡ ਵਾਸੀਆਂ ਦੇ ਵੱਲੋਂ ਵੱਧ ਚੜ੍ਹ ਕੇ ਹੈਲਪ ਕੀਤੀ?
ਦੇ ਵਿੱਚ ਤਾਂ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਇਹਦੇ ਵਿੱਚ 30 40 ਪਿੰਡ ਆ ਰਹੇ ਨੇ ਅੱਗੇ, ਸਿੱਧਵਾਂ ਪਿੰਡ ਤੱਕ ਤੋੜ ਮਾਰ ਕਰੇਗਾ ਜੇ ਇੱਥੋਂ ਕੋਈ ਨੁਕਸਾਨ ਹੁੰਦਾ ਤੇ। ਬਾਕੀ ਗੱਲ ਸੰਯੋਗ ਨਾਲ ਸਾਰੀ ਪਬਲਿਕ। ਮੈਂ
ਪ੍ਰਸ਼ਾਸਨ ਦੇ ਵੱਲੋਂ ਕਿੱਦਾਂ ਦੀ ਮਦਦ ਕੀਤੀ ਜਾ ਰਹੀ?
ਪ੍ਰਸ਼ਾਸਨ ਇਹ ਤਾਂ ਬਾਜ਼ਾਰ ਸਾਰਾ ਖੜੇ ਹੀ ਹੈ, ਪ੍ਰਸ਼ਾਸਨ ਤਾਂ ਆ ਹੀ ਹੈ, ਪਬਲਿਕ ਲੱਗੀ ਹੈ, ਪ੍ਰਸ਼ਾਸਨ ਆਪਦੇ ਥਾਂ ਲੱਗਿਆ ਹੋਇਆ। ਜਿਹੜੀ ਪਿੱਛੋਂ ਮੈਨਿੰਗ ਹੋਈ ਹੈ, ਮੈਨਿੰਗ ਦੇ ਨਾਲ ਨਾਲ ਇੱਧਰਲਾ ਪਾਸਾ ਨੀਵਾਂ ਹੋਣ ਕਰਕੇ ਤੇ ਪਾਣੀ ਜ਼ੋਰ ਫੜ ਰਿਹਾ ਇੱਧਰ ਨੂੰ।